हाँ सर, आप मुझे सुबह रात कभी भी दे दो फील्डिंग में, ऐसा नहीं होगा मेरे हाथ से बॉल जाएगी।
अमन जी, एक बार
सर, आप देख ही सकते हैं, ये तुम सबका प्यार है। ये विक्ट्री जितनी हमारी है उतनी पूरी इंडिया की, उतनी आप सबकी है, तो आप सबको ज्यादा मुबारक है।
कैच याद है कैसे पकड़ा और सारी?
<laughs> बिल्कुल सर, भगवान ने मुझे पहली बार दूसरा मौका दिया था और मैं खुशी कि मैंने नहीं जाने दिया।
प्रधानमंत्री से मुलाकात की।
काट लो पाजी, काट लो, काट लो।
कैसा लग रहा है? पहला वर्ल्ड कप है, किस तरह का प्रेशर रहा आपके लिए? यार नीचे कर लो यार।
एक मिनट, एक मिनट, एक मिनट, एक मिनट, एक मिनट।
अमन, पापा की परी कैसा लगा?
पापा की परी तो नहीं है।
कैसा लग रहा है? क्या प्रेशर था, कैसा था पूरा सपना पूरा हो गया आपका?
और जीवन का जब हम पूरे पोटेंशियल पे खेलेंगे तो हम किसी को भी हरा सकते हैं।
अपने फादर की रोती हुई तस्वीरें देखी जब आपने कैच लिया, जीता तो रो रहे थे पिताजी आपके।
सर, वो खुश होते हैं, हर बार रोते हैं, ऐसा एक भी इंसिडेंट नहीं है मैंने 100 किया हो, 50 किया हो, तो हर बार उनका
फादर का कितना योगदान देख रही हैं आपकी इस तक अब तक की जर्नी में? पिताजी।
बहुत सर, सब पेरेंट्स का बहुत ज्यादा योगदान होता है, अगर वो नहीं सपोर्ट करेंगे तो हम कहीं नहीं पहुंच सकते। Thank you, thank you, thank you.
ਤੁਸੀਂ ਵੇਖੋ, ਤਸਵੀਰਾਂ ਤੁਹਾਨੂੰ ਦਿਖਾ ਦਈਏ, ਜਗਦੀਸ਼ ਪਿੱਛੇ ਆ ਜਾਓ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਦੇ ਨਾਲ ਅੱਜ ਜਿਹੜਾ ਸੈਲੀਬ੍ਰੇਸ਼ਨ ਜਿਵੇਂ ਚੱਲ ਰਿਹਾ ਹੈ, ਤਾਂ ਮੰਤਰੀ ਹਰਪਾਲ ਚੀਮਾ ਨਾਲ ਮੌਜੂਦ ਨੇ,
ਹਰਲੀਨ, क्या ਕਹੋਗੇ ਅੱਜ ਹਰਲੀਨ, what will you say?
ਹਰਲੀਨ ਦੇ ਬੋਲੋ ਯਾਰ। ਤੇ ਕਿਸ ਤਰ੍ਹਾਂ ਦੇ ਨਾਲ ਇੱਕ ਵੱਡਾ ਮੂਵਮੈਂਟ ਹੈ। ਚੀਮਾ ਜੀ, ਕਿਵੇਂ ਦੇਖਦੇ ਹੋ? ਬਹੁਤ ਵੱਡਾ ਮੂਵਮੈਂਟ ਹੈ ਕਿ ਆਖਰਕਾਰ ਪੰਜਾਬ ਦੀ ਧੀਆਂ ਨਾਮ ਰੋਸ਼ਨ ਕਰਕੇ ਆਈਆਂ ਨੇ।
ਅੱਜ ਸਾਡੀਆਂ ਧੀਆਂ Punjab ਦਾ ਨਾਮ ਦੁਨੀਆ ਭਰ ਦੇ ਅੰਦਰ ਰੌਸ਼ਨ ਕਰਕੇ Punjab ਪਰਤੀਆਂ ਨੇ ਔਰ ਸਮੁੱਚਾ Punjab ਅੱਜ ਪੱਬਾਂ ਭਾਰ ਆ। ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਢੋਲ ਵਜਾ ਕੇ, ਮੂੰਹ ਮਿੱਠਾ ਕਰਵਾ ਕੇ ਅੱਜ ਉਹਨਾਂ ਦਾ ਸਵਾਗਤ ਕਰ ਰਿਹਾ ਹੈਗਾ। ਮੈਂ Punjab ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਨਾਂ ਦੋਨਾਂ ਸਾਡੀਆਂ ਬੇਟੀਆਂ ਦਾ ਸਵਾਗਤ ਕਰਦਾਗਾ। ਉਹਨਾਂ ਦੇ ਪਰਿਵਾਰਾਂ ਦਾ ਨੂੰ ਬਹੁਤ-ਬਹੁਤ ਮੁਬਾਰਕਾਂ, ਬੇਟੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਮੈਂ ਸਮਝਦਾ ਸਾਡੇ Punjab ਦੇ ਲਈ ਬਹੁਤ ਹੀ ਵੱਡਾ ਖੁਸ਼ੀਆਂ ਦਾ ਦਿਨ ਆ ਕਿ ਸਾਡੀਆਂ ਬੱਚੀਆਂ ਜਿਹੜੀਆਂ ਨੇਗੀਆਂ, ਉਹ ਦੁਨੀਆ ਦੇ ਅੰਦਰ ਆਪਣਾ ਨਾਮ ਚਮਕਾ ਕੇ ਅੱਜ Punjab 'ਚ ਆਪਣੇ ਘਰ ਪਰਤੀਆਂ ਨੇਗੀਆਂ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਜਿਵੇਂ ਦੇਖੀਏ ਤਾਂ ਤੁਸੀਂ ਦੇਖਿਆ ਕਿ ਪਿੱਛੇ ਹਰਲੀਨ ਦਿਓਲ ਦਾ ਪਰਿਵਾਰ ਹੈ। ਭਾਈ ਆ ਮੈਂ ਮੈਮ, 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 ਮੈਮ ਭਾਜੀ, ਆ ਬਾਤ ਬਾਤ ਨਹੀਂ ਕਰਿਓ ਮੈਮ।
ਚਲੋ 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 ਭਾਈ, ਚਲੋ ਚਲੋ ਬ੍ਰਦਰ, ਚਲੋ ਚਲੋ ਭਾਈ, ਹਲੇ ਚਲੋ।
ਤੁਸੀਂ ਦੇਖੋ ਕਿ ਆਖਰਕਾਰ ਆਖਰਕਾਰ ਕਿਸ ਤਰ੍ਹਾਂ ਦੇ ਨਾਲ ਇੱਕ ਵੱਡਾ ਰੋਡ ਸ਼ੋਅ ਹੈ ਜਿਹੜਾ ਉਹ ਆਖਰਕਾਰ ਰਹੂਗਾ, ਕਿਉਂਕਿ ਇਸ ਪੂਰੀ ਜਦੋਂ ਤੁਸੀਂ ਦੇਖ ਰਹੇ ਹੋ ਕਿ ਹਰ ਕੋਈ ਇਸ ਖੁਸ਼ੀਆਂ ਵੇਲੇ ਇਸ ਮੂਮੈਂਟ ਨੂੰ ਸੈਲੀਬ੍ਰੇਟ ਕਰਨਾ ਚਾਹੁੰਦਾ ਹੈ ਤੇ ਤਸਵੀਰ ਸਾਫ਼ ਤੌਰ ਤੇ ਨਜ਼ਰ ਪੈ ਰਹੀ ਹੈ ਜਦੋਂ ਆਖਰ Punjab ਦੀਆਂ ਧੀਆਂ ਨਾਮ ਰੋਸ਼ਨ ਕਰਕੇ ਪਹੁੰਚੀਆਂ ਨੇ ਤੇ ਮੁਸਕਰਾਹਟ ਸਾਫ਼ ਤੌਰ ਤੇ ਦਿਖਾਉਂਦੀ ਹੈ ਕਿ ਕਿੰਨਾ ਵੱਡਾ ਦਿਨ ਅੱਜ ਦਾ ਇਹ ਜਿਹੜਾ ਹੈਗਾ ਉਹ ਰਹਿ ਰਿਹਾ ਤੇ ਉਹਦੇ ਨਾਲ ਹੀ ਹਰ ਕੋਈ ਜਾਣਨਾ ਚਾਹੁੰਦਾ ਹੈ, ਸੁਣਨਾ ਚਾਹੁੰਦਾ ਉਹਨਾਂ ਨੂੰ। ਤੇ ਇਹੀ ਦਿਨ ਦੇ ਇੰਤਜ਼ਾਰ ਦੇ ਵਿੱਚ ਕਹਿ ਸਕਦੇ ਹਾਂ ਕਿ ਲਗਾਤਾਰ ਮਿਹਨਤ ਇਸ ਨਾਲ ਪਰਿਵਾਰਾਂ ਨੇ ਵੀ ਕਰੀ, ਬੱਚਿਆਂ ਨੇ ਵੀ ਕਰੀ, ਜਿਸ ਤੋਂ ਬਾਅਦ ਆਖਰ ਇਹ ਦਿਨ ਹੈ ਜਿਹੜਾ ਉਹ ਸੈਲੀਬ੍ਰੇਟ ਕਰਨ ਦੇ ਲਈ ਸਾਰਿਆਂ ਨੂੰ ਮੌਕਾ ਮਿਲਿਆ। ਤਸਵੀਰਾਂ ਕਿ ਇਸ ਪੂਰੇ ਦਿਨ ਦਿਹਾੜੇ ਦੇ ਲਈ ਜੇ ਦੇਖਿਆ ਜਾਵੇ ਤਾਂ ਸਾਹਮਣੇ ਤੁਹਾਨੂੰ ਦਿਖਾ ਦਈਏ, ਅੱਗੇ ਫਲੈਗ ਹੈ, ਉਹਦੇ ਫਲੈਗ ਦੇ ਪਿੱਛੇ ਦੋ ਗੱਡੀਆਂ ਜਿਨ੍ਹਾਂ 'ਚ ਦੋਹੇ ਅਲੱਗ-ਅਲੱਗ ਪਰਿਵਾਰ ਨੇ ਜਿਹੜੇ ਉਹ ਕਾਫਲੇ ਦੇ ਰੂਪ ਦੇ ਵਿੱਚ ਅੱਗੇ ਵਧਦੇ ਹੋਏ ਦਿਖ ਰਹੇ ਨੇ।